ਪੀਪਲਜ਼ ਪਾਰਟੀ ਆਫ Punjab ਵੱਲੋਂ ਲੋਕਾਂ ਨੂੰ ਜਾਗਰੂਕ ਕਰਨ ਲਈ ਤਿੰਨ ਸੌ ਦਿਨਾਂ ਦਾ ਦੌਰਾ ਸ਼ੁਰੂ ਕੀਤਾ ਗਿਆ ਹੈ। ਇਸ ਦੌਰਾਨ PPP ਪ੍ਰਧਾਨ ਮਨਪ੍ਰੀਤ ਸਿੰਘ ਬਾਦਲ Punjab ਦੇ ਹਰ ਹਲਕੇ ਵਿੱਚ ਜਾ ਕੇ ਲੋਕਾਂ ਨੂੰ ਸੰਬੋਧਿਤ ਕਰਨਗੇ। ਇਹ ਦੌਰਾ ਜ਼ਿਲ੍ਹਾ ਅੰਮ੍ਰਿਤਸਰ ਤੋਂ ਸ਼ੁਰੂ ਕੀਤਾ ਗਿਆ ਹੈ। ਇਸ ਮੌਕੇ PPP ਪ੍ਰਧਾਨ ਨੇ ਕਿਹਾ ਕਿ ਉਹਨਾਂ ਦੀ ਪਾਰਟੀ ਦਾ ਏਜੰਡਾ ਹੁਣ ਉਹਨਾਂ ਦਾ ਹੀ ਨਹੀਂ ਬਲਕਿ ਦੇਸ਼ ਵਿਆਪੀ ਹੋ ਗਿਆ ਹੈ। ਇਸ ਦੇ ਨਾਲ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮਨਪ੍ਰੀਤ ਸਿੰਘ ਬਾਦਲ ਨੇ ਸੂਬਾ ਸਰਕਾਰ ਤੇ ਫਿਜ਼ੂਲ ਖਰਚ ਕਰਨ ਦੇ ਦੋਸ਼ ਵੀ ਲਗਾਏ ਨੇ।
ਪੀਪਲ ਪਾਰਟੀ ਦਾ ਜੋ ਏਜੰਡਾ ਹੈ, ਜਿਹੜਾ ਕਿ ਅਸੀਂ ਅੱਜ ਤੋਂ ਦੋ ਸਾਲ ਪਹਿਲਾਂ ਸ਼ੁਰੂ ਕੀਤਾ ਸੀ, ਤੁਸੀਂ ਅਖਬਾਰਾਂ 'ਚ ਪੜ੍ਹੋ, ਸੁਪਰੀਮ ਕੋ ਇਹ ਨੈਸ਼ਨਲ ਏਜੰਡਾ ਬਣ ਚੁੱਕਿਆ। ਇਹ ਅਸੀਂ ਅਗਲੇ ਤਿੰਨ ਸੌ ਦਿਨ ਦਾ ਪ੍ਰੋਗਰਾਮ ਜਿਹੜਾ ਹੈ, ਇੱਕ ਵੀ ਦਿਨ ਵਿੱਚ ਨਾਗਾ ਨਹੀਂ ਹੈ। ਇਹ ਜਿਵੇਂ ਅੱਜ ਅੰਮ੍ਰਿਤਸਰ ਹੈ, ਸਵੇਰੇ ਬਠਿੰਡੇ ਹੈ, ਪਰਸੋਂ ਗੁਰਦਾਸਪੁਰ ਹੈ, ਸੋਲਾਂ ਨੂੰ ਜਲੰਧਰ ਹੈ, ਸਤਾਰਾਂ ਨੂੰ ਰੋਪੜ ਹੈ, ਅਠਾਰਾਂ ਨੂੰ ਪਟਿਆਲਾ ਹੈ, ਉੱਨੀ ਨੂੰ ਬਠਿੰਡਾ, ਮਤਲਬ ਸੋ ਇਹ ਤਿੰਨ ਸੌ ਦਿਨ ਦਾ ਜਿਹੜਾ ਪ੍ਰੋਗਰਾਮ ਹੈ ਸਾਡਾ, ਕਿਉਂਕਿ ਇਹ ਮਿਊਨਿਸਪਲ ਕਮੇਟੀਆਂ ਦੀਆਂ ਚੋਣਾਂ ਜਿਹੜੀਆਂ ਸੱਤਰ ਅੱਸੀ ਮਿਊਨਿਸਪਲ ਕਮੇਟੀਆਂ ਦੀਆਂ ਚੋਣਾਂ ਆ ਰਹੀਆਂ। ਸੋ ਕਹਿਣ ਦਾ ਮਤਲਬ ਹੈ ਕਿ Punjab ਦੇ ਲੋਕਾਂ ਨੇ ਜੋ ਸਾਨੂੰ ਪੰਚਾਇਤਾਂ ਦੇ ਵਿੱਚ ਜੋ ਜੋ ਹੁੰਗਾਰਾ ਦਿੱਤਾ ਹੈ, ਉਹਦੇ ਨਾਲ ਸਾਡੀ ਬੜੀ ਹੌਸਲਾ ਅਫਜ਼ਾਈ ਹੋਈ ਹੈ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।